ਸਤਿ ਸ਼੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਜਦੋਂ ਪਿਛਲੀ ਵਾਰ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਗਏ ਸਨ ਤਾਂ Shiromani Akali Dal ਦੇ ਵੱਲੋਂ ਉਹਨਾਂ ਨੂੰ ਦੇਸ਼ ਦਾ ਗੱਦਾਰ ਕਰਾਰ ਦੇ ਦਿੱਤਾ ਗਿਆ ਸੀ, ਪਰ ਇਸ ਵਾਰ ਅਜਿਹਾ ਹੁੰਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਹਰਸਿਮਰਤ ਕੌਰ ਬਾਦਲ ਵੀ ਪਾਕਿਸਤਾਨ ਗਏ ਨੇ। ਪਰ ਫਿਰ ਵੀ ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਫੇਰੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਸਿਆਸਤ ਗਰਮਾ ਚੁੱਕੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਾਕਿਸਤਾਨ ਜਾਣ ਤੋਂ ਨਾ ਕਰ ਦਿੱਤੀ ਹੈ। ਇਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਕੈਪਟਨ ਅਮਰਿੰਦਰ ਸਿੰਘ ਤੇ ਦੋਹਰਾ ਰਵੱਈਆ ਅਪਣਾਉਣ ਦੇ ਇਲਜ਼ਾਮ ਲਾ ਦਿੱਤੇ ਨੇ।
ਅ, ਇੱਕ ਪਾਸੇ ਤਾਂ ਆਪਾਂ ਸਾਰੀ ਇਹ ਦੁਸ਼ਮਣੀ ਕੱਢ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੰਜਾਬ ਦੇ ਉੱਤੇ ਹਮਲੇ ਕਰਾ ਰਹੇ ਨੇ, ਦੂਜੇ ਪਾਸੇ ਆਪਾਂ ਉਹਨਾਂ ਨੂੰ ਇੱਕ ਪਾਕਿਸਤਾਨੀ ਅ, ਦੋਸਤ ਨੂੰ ਆਪਣੇ ਆਫੀਸ਼ੀਅਲ ਚੀਫ ਮਿਨਿਸਟਰ ਰੈਜ਼ੀਡੈਂਸ ਰੱਖਿਆ ਹੋਇਆ। This only speaks double dichotomy in politics and double standards.
ਦੂਜੇ ਪਾਸੇ ਡਾਕਟਰ ਧਰਮਵੀਰ ਗਾਂਧੀ ਦਾ ਕਹਿਣਾ ਹੈ ਕਿ ਜੇਕਰ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦਾ ਸਿਹਰਾ ਕਿਸੇ ਨੂੰ ਜਾਂਦਾ ਹੈ ਤਾਂ ਉਹ ਨਵਜੋਤ ਸਿੰਘ ਸਿੱਧੂ ਨੂੰ ਜਾਂਦਾ ਹੈ। ਪਰ ਫਿਰ ਵੀ ਪੰਜਾਬ ਸਰਕਾਰ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਜੋ ਭਾਰਤ ਵਿੱਚ ਉਦਘਾਟਨੀ ਸਮਾਰੋਹ ਕੀਤਾ ਗਿਆ, ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ।
ਜੇ ਤੁਸੀਂ ਸ਼੍ਰੇਅ ਦੀ ਗੱਲ ਕਰਦੇ ਹੋ ਤੇ ਪੰਜਾਬ ਵੱਲੋਂ ਮੈਂ ਜਿੱਥੇ ਤੱਕ ਮੈਨੂੰ ਲੱਗਦਾ ਕਿ ਜੇ ਇੱਕ ਬੰਦੇ ਨੂੰ ਗੱਲ ਸ਼ੁਰੂ ਕਰਨ ਵਾਸਤੇ ਸ਼੍ਰੇਅ ਜਾਂਦਾ, ਉਹ ਨਵਜੋਤ ਸਿੱਧੂ ਨੂੰ ਜਾਂਦਾ ਜੀ। ਉਹਨਾਂ ਦਾ ਕਿਸੇ ਵੀ ਸੱਦਾ ਪੱਤਰ 'ਚ, ਪ੍ਰੋਟੋਕੋਲ 'ਚ ਉਹਨਾਂ ਦਾ ਨਾਂ ਹੀ ਕਿਤੇ ਨਹੀਂ ਸੀਗਾ, ਉਸ ਕਰਕੇ ਉਹਨਾਂ ਨੇ ਗੁਰੇਜ਼ ਕੀਤਾ ਉੱਥੇ ਆਉਣ ਤੋਂ।
ਇਹਨਾਂ ਸਭ ਬਿਆਨਾਂ ਤੋਂ ਇਲਾਵਾ Shiromani Akali Dal ਇੱਕ ਵਾਰ ਫਿਰ ਤੋਂ ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਫੇਰੀ ਨੂੰ ਨਿਸ਼ਾਨੇ ਤੇ ਲੈਂਦਾ ਦਿਖਾਈ ਦੇ ਰਿਹਾ ਹੈ। ਅਨੰਦਪੁਰ ਸਾਹਿਬ ਤੋਂ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਕਹਿਣਾ ਹੈ ਕਿ Congress ਪਾਰਟੀ ਦੇ ਵਿੱਚ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਗੇਮ ਚੱਲ ਰਹੀ ਹੈ।
ਸਹੀ ਮਾਇਨੇ ਵਿੱਚ ਤਾਂ Congress ਦੋਗਲੀ ਗੇਮ ਖੇਡਦੀ ਆ। Congress ਡਬਲ ਰੋਲ ਹਮੇਸ਼ਾ Congress ਦਾ ਰਿਹਾ। ਇੱਕ ਇੱਕ ਪਾਸੇ ਹੋ ਜਾਂਦਾ, ਦੂਜਾ ਦੂਜੇ ਪਾਸੇ ਹੋ ਜਾਂਦਾ, ਅਤੇ ਇੱਕ ਪਾਕਿਸਤਾਨ ਨਾਲ ਹੋ ਗਿਆ, ਇੱਕ ਭਾਰਤ ਨਾਲ ਹੋ ਗਿਆ। ਅਤੇ ਇਹ ਕਿਵੇਂ ਹੋ ਸਕਦਾ ਵੀ ਜੋ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਹੋਵੇ, ਉਹਦਾ ਸੀਨੀਅਰ ਵਜ਼ੀਰ ਉਹ ਸੋਚ 'ਤੇ ਨਾ ਚੱਲੇ। ਸਿੱਧੂ ਦਾ ਉੱਥੇ ਡੇਰਾ ਬਾਬਾ ਨਾਨਕ ਸਾਹਿਬ 'ਤੇ ਆਉਣਾ ਜਾਂ ਨਾ ਆਉਣਾ ਤਾਂ ਉਹਨਾਂ ਦਾ ਆਪਦਾ ਨਿੱਜੀ ਮਸਲਾ ਸੀ। ਇੱਕ ਜ਼ਰੂਰ ਨਜ਼ਰ ਆ ਰਿਹਾ ਉਹਦੇ 'ਚ Congress 'ਚ ਸਭ ਅੱਛਾ ਨਹੀਂ, Congress ਕਿਤੇ ਨਾ ਕਿਤੇ ਦਾਲ 'ਚ ਕਾਲਾ ਹੈ। Congress ਦੇ ਵਿੱਚ ਇੱਕ ਦੂਜੇ ਨੂੰ ਠਿੱਬੀ ਲਾ ਕੇ ਅੱਗੇ ਲੰਘਣ ਦੀ ਗੇਮ ਚੱਲ ਰਹੀ ਹੈ।
ਦਰਅਸਲ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਅਤੇ ਕਈ ਹੋਰ ਸ਼ਖਸੀਅਤਾਂ ਨੂੰ ਸੱਦਾ ਪੱਤਰ ਭੇਜਿਆ ਗਿਆ ਸੀ, ਕਿਉਂਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਭਾਰਤ ਦੇ ਵਿੱਚ ਉਸ ਦਾ ਉਦਘਾਟਨ ਹੋ ਚੁੱਕਾ ਹੈ ਅਤੇ ਹੁਣ ਪਾਕਿਸਤਾਨ ਨੇ ਇਸ ਦਾ ਉਦਘਾਟਨ ਕਰਨਾ ਸੀ, ਜਿਸ ਦੇ ਲਈ ਸੱਦੇ ਪੱਤਰ ਭੇਜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੇ ਤਾਂ ਇਸ ਨੂੰ ਸਵੀਕਾਰ ਕਰ ਲਿਆ, ਪਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਸੀ ਕਿ ਪਾਕਿਸਤਾਨ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ, ਅੱਤਵਾਦੀ ਗਤੀਵਿਧੀਆਂ ਕਰ ਰਿਹਾ ਹੈ, ਇਸ ਕਰਕੇ ਉਹ ਪਾਕਿਸਤਾਨ ਨਹੀਂ ਜਾ ਸਕਦੇ, ਜਦਕਿ ਉਹਨਾਂ ਦੇ ਹੀ ਮੰਤਰੀ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਚਲੇ ਗਏ ਨੇ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾ ਚੁੱਕੀ ਹੈ। Shiromani Akali Dal ਨੇ ਨਵਜੋਤ ਸਿੰਘ ਸਿੱਧੂ ਨੂੰ ਇਸ ਵਾਰ ਦੇਸ਼ ਦਾ ਗੱਦਾਰ ਇਸ ਲਈ ਨਹੀਂ ਕਿਹਾ ਕਿਉਂਕਿ ਉਹਨਾਂ ਦੇ ਖੁਦ ਹੀ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੀ ਪਾਕਿਸਤਾਨ ਗਏ ਨੇ, ਇਸ ਨੂੰ ਲੈ ਕੇ। ਪਰ ਫਿਰ ਵੀ Shiromani Akali Dal ਨੇ ਨਵਜੋਤ ਸਿੰਘ ਸਿੱਧੂ ਨੂੰ ਲੰਮੇ ਹੱਥੀਂ ਲੈ ਹੀ ਲਿਆ ਹੈ, ਨਿਸ਼ਾਨਾ ਸਾਧਿਆ ਕੈਪਟਨ ਅਮਰਿੰਦਰ ਸਿੰਘ ਨੂੰ ਹਥਿਆਰ ਬਣਾ ਕੇ, ਕਿਉਂਕਿ ਕੈਪਟਨ ਕਹਿੰਦੇ ਨੇ ਕਿ ਮੈਂ ਨਹੀਂ ਜਾਣਾ, ਅਤੇ ਉਹਨਾਂ ਦੇ ਮੰਤਰੀ ਪਾਕਿਸਤਾਨ ਪਹੁੰਚ ਚੁੱਕੇ ਨੇ। ਸਿੱਧੂ ਤੋਂ ਇਲਾਵਾ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਸਿੰਘ ਔਜਲਾ ਵੀ ਪਾਕਿਸਤਾਨ ਪਹੁੰਚ ਚੁੱਕੇ ਨੇ। ਉਹਨਾਂ ਨੇ ਵੀ ਕੁਝ ਅਨੋਖੇ ਤਰੀਕੇ ਨਾਲ ਪਾਕਿਸਤਾਨ ਜਾਣ ਦੀ ਗੱਲ ਇੱਥੇ ਕਰਕੇ ਵਿਖਾਈ ਹੈ। ਪਹਿਲਾਂ ਹਰਮੰਦਰ ਸਾਹਿਬ ਪਹੁੰਚੇ ਅਤੇ ਉੱਥੋਂ ਹਰ ਕੀ ਪੌੜੀ ਦਾ ਜਲ ਲਿਆ। ਉਹਨਾਂ ਦਾ ਕਹਿਣਾ ਹੈ ਕਿ ਜਲ ਦਾ ਛਿੜਕਾਅ ਉੱਥੇ ਜਾ ਕੇ ਕਰਨਗੇ ਜਿੱਥੇ ਕਿ ਟੱਕ ਲਾਇਆ ਜਾਣਾ ਹੈ, ਕਰਤਾਰਪੁਰ ਲਾਂਘੇ ਦੀ ਸ਼ੁਰੂਆਤ ਕੀਤੀ ਜਾਣੀ ਹੈ। ਇਸ ਤੋਂ ਬਾਅਦ ਪੰਜਾਬ ਸਰਕਾਰ ਅਤੇ Congress ਪਾਰਟੀ ਦੋ ਫਾੜ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਮੁੱਖ ਮੰਤਰੀ ਕਹਿੰਦੇ ਨੇ ਕਿ ਪਾਕਿਸਤਾਨ ਸਹੀ ਨਹੀਂ ਹੈ, ਮੈਂ ਨਹੀਂ ਜਾਣਾ, ਅਤੇ ਉਹਨਾਂ ਦੇ ਮੰਤਰੀ ਅਤੇ ਐਮਪੀ ਇਹ ਗੱਲ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਜੇਕਰ ਅਸੀਂ ਪਾਕਿਸਤਾਨ ਜਾਵਾਂਗੇ ਤਾਂ ਇਸ ਦੇ ਨਾਲ ਦੋਹਾਂ ਦੇਸ਼ਾਂ ਦੇ ਰਿਸ਼ਤੇ ਸੁਧਰਨਗੇ। ਜੇਕਰ ਪੰਜਾਬ ਸਰਕਾਰ ਅਤੇ Congress ਪਾਰਟੀ ਵਿੱਚ ਅਜਿਹਾ ਦੋਹਰਾ ਰਵੱਈਆ ਹੋਏਗਾ ਤਾਂ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਸਾਧਣਗੇ। ਪਰ ਫਿਲਹਾਲ ਨਵਜੋਤ ਸਿੰਘ ਸਿੱਧੂ ਦੀ ਸਿਹਤ ਤੇ ਕੋਈ ਵੀ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਉਹਨਾਂ ਦਾ ਕਹਿਣਾ ਹੈ, ਉਹਨਾਂ ਦਾ ਪਿਛਲੀ ਵਾਰ ਵੀ ਇਹੀ ਕਹਿਣਾ ਸੀ ਕਿ ਮੈਂ ਪਿਆਰ ਲੈ ਕੇ ਪਹੁੰਚਿਆ ਤੇ ਪਿਆਰ ਲੈ ਕੇ ਜਾਵਾਂਗਾ, ਅਤੇ ਇਸ ਵਾਰ ਵੀ ਕੁਝ ਅਜਿਹੀਆਂ ਗੱਲਾਂ ਕਰਦੇ ਨਵਜੋਤ ਸਿੰਘ ਸਿੱਧੂ ਦਿਖਾਈ ਦੇ ਰਹੇ ਨੇ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਪਾਕਿਸਤਾਨ ਨਾ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੋਹਰਾ ਰਵੱਈਆ ਅਪਣਾ ਰਹੇ ਨੇ, ਜਿਵੇਂ ਕਿ ਸੁਖਪਾਲ ਸਿੰਘ ਖਹਿਰਾ ਨੇ ਅਰੂਸਾ ਆਲਮ ਦੇ ਵੱਲ ਵੀ ਇਸ਼ਾਰਾ ਕਰ ਦਿੱਤਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab T V news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ YouTube ਤੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ The Punjab T V.
मैं गुरु नानक देव जी का शुक्रिया अदा करता हूँ कि जिन्होंने इस ऐतिहासिक मुकाम पे मेरे को इस काबिल बनाया कि मैं वहाँ पहुँच रहा हूँ। मैं इंडियन गवर्नमेंट नरेंद्र मोदी जी का भी शुक्रिया अदा करता हूँ, स्पेशल कैप्टन अमरिंदर सिंह जी का, जिनके पुरखों को से ये सेवा मिली हुई है, नवजोत सिद्धू जी का, प्रताप बाजवा जी का, जितने भी हमारे कोई सुनील जाखड़ जी और जितने भी लोग जो संत महापुरुष जो अकाली दल के, बीजेपी के सभी लोग लगे हुए थे, आम आदमी पार्टी के भी लगे हुए थे, उन सब का शुक्रिया अदा करता हूँ। और यही कहूँगा कि दृढ़ता के साथ आप एकमुठ हो जाइए, ये मत कीजिए कि ये इसने गलत हो गया, इसने किया, वो बोले इसने किया, किसी जो गलत होगा वो हमारे सब के लिए गलत है। हमें इकट्ठे होकर अब एक ज्वाइंट एफर्ट करके काम करना होगा।
कैसे तैयारी चल रही है घर में, क्योंकि आप जा रहे हैं और घर में कैसा माहौल?
घर में भाई एक साधारण परिवार के शख्स को परमात्मा ने एमपी बना दिया, अब वो ऐतिहासिक पल पे उसको लेके जा रहा है, कायनात लेके जा रही है, तो खुशी तो उस माँ बाप को आपको पता ही कितनी होगी, मेरे पेरेंट्स को, मेरी वाइफ को, बेटे को, खासकर मेरे भाई को, उसकी वाइफ को, उसके बच्चों को, सबको, मेरे ताया चाचा जी, सब मेरे रिश्तेदार इकट्ठे हुए हैं और ये गांव के लोग आए हुए हैं, बैठे हैं और इनके मन में खुशी है। तो आप ये गुमटाले वालों से बात कीजिए, they are so happy to see this कि ये हमारा एक बच्चा जो कल इतने सा एक कच्चे मकान में रह रहा था और गलियों में घूमता था साइकिल के ऊपर, आज एक ऐतिहासिक पल का हिस्सा बनने जा रहा है। और ये समूचा अमृतसर जो मेरे को मतलब जिसका मैं नुमाइंदगी कर रहा हूँ, चाहे वो किसी भी पार्टी का, ये अमृतसर वहाँ पहुँच रहा है, गुरजीत औजला नहीं है, ये वही पहुँचे।
दोनों देशों के लिए कितना फ़ायदा होगा इस कॉरिडोर को?
बहुत बड़ा फ़ायदा है। ये कॉरिडोर खुल जाए, जैसे अब आप यूरोप में जाते हो कितनी वो झगड़ते थे आपस में, अब एक ही है, जहाँ मर्जी चले जाओ। तो ये शायद गुरु नानक देव जी का जो कॉरिडोर है ये एक नींव पत्थर है एक तो एक कॉरिडोर का तो है ही, दोनों मुल्कों में शांति भी हो सकती है और अब हम इसके ऊपर ही काम करेंगे।
हम्म
और उनको भी हाथ जोड़ते हैं जो हमारी तरफ कुछ ऐसी जिनके मन में कोई घृणा है, वो बैठ के बात कर लें, इसके इसके अंदर कोई अड़चन पैदा ना करें।
हम्म
धमाके वाली राजनीति, किसी को मारने वाली राजनीति पाकिस्तान छोड़ दे।
हम्म।
इनके जो कुछ लोग ऐसे वहाँ बैठे हैं, उनको हाथ जोड़ के विनती है कि ये छोड़ दीजिए, अब इकट्ठे होकर चलें तो मेरा ख्याल है वर्ल्ड की ताकत बन सकते हैं दोनों मुल्क।
आप क्या पाकिस्तान में लेके जा रहे हैं? क्या जल भी लेके जा रहे हैं हरमंदिर साहब?
हाँ, हर हरमंदर साहब हर की पौड़ी का जल लेके जा रहा हूँ, क्योंकि हरमंदर साहब का एक संदेश है। गुरु साहबान ने उनकी जो नींव रखाई है वो संत मियाँ मीर से लिखवाई है।
हम्म
उसके चार दरवाजे हैं, उनका एक मैसेज था।
हम्म
और हरमंदर साहब जमीन से नीचे है, न्यों के चलना है।
हम्म हम्म हम्म
तो ये वहाँ जल, सीएम साहब ने मेरे को परसों फ़ोन आया था, तब से मेरी तैयारी शुरू हुई है। कल एक दिन में वीज़ा हुआ है, इस एम ई ए की क्लियरेंस मिली है और ये सब कायनात ने करवाया। और सीएम साहब का जब फ़ोन आया कि आप वहाँ जल लेके आना है कैप्टन साहब का डेरा बाबा नानक, तो मैंने उसी टाइम दोबारा फ़ोन करके पूछा। एकदम तो मेरे को समझ नहीं आया कि ये मेरे मेरे इतनी बड़ी अपार कृपा गुरु महाराज ने कर दी कि सीएम साहब मेरे को बोल रहे हैं कि आप जल लेके आओ।
हम्म।
तो मैंने उसी टाइम उनको रिक्वेस्ट की कि ये सीएम आपकी इजाज़त हो तो मैं पाकिस्तान जा सकता हूँ। उन्होंने बोला बिल्कुल बेटा आप जाओ, और वो इतने खुश हुए कि मेरे को इतनी खुशी है। तो मैंने बोला जी मैं जल लेके ही जाऊँगा। तब मैं वही हर की पौड़ी का जल गुरु महाराज का वहीं लेके जाऊँगा।
उसी से नींव पत्थर रखा जाएगा वहाँ?
<clears throat> ये तो उन्होंने कुछ बनाया होगा इसका, तो वो छींटा हम देते हैं, छिड़का छिड़काव करेंगे हम।
छिड़का छिड़का।
और नवजोत सिद्धू जी भी जा रहे हैं, दूसरी पार्टी के रोड केंद्र के मंत्री भी जा रहे हैं, और ये एक ऐतिहासिक पल है। हम
क्या लगता है वहाँ पर इकट्ठे बैठेंगे और पंजाब को जो है वो एक मंच पर दिखाएंगे?
मेरा दिल तो आज भी इकट्ठा है जी, मैं तो सबका सत्कार करता हूँ।
हम्म
ये राजनीति को हम एक दूसरे को गाली देते जा रहे हैं, लेकिन किसी को तो पीछे हटना होगा ना।
हम्म।
हम पीछे हट चुके हैं, हम तो बस सेवा है, सबका सत्कार है।
ਨਹੀਂ, ਪਾਕਿਸਤਾਨ ਨੂੰ ਵੀ ਜਾਂਦਾ, ਪਰ ਜੇ ਪੰਜਾਬ ਦੀ ਗੱਲ ਕਰਨੀ ਹੋਵੇ, ਪੰਜਾਬ ਸ਼੍ਰੇਅ ਕਿਹਨੂੰ ਜਾਂਦਾ ਹੈਗਾ ਤਾਂ ਨਵਜੋਤ ਸਿੱਧੂ ਨੂੰ ਜਾਂਦਾ ਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਇਸ ਇਸ ਇਹਦੀ ਚਰਚਾ ਸਭ ਤੋਂ ਪਹਿਲਾਂ ਚਰਚਾ ਛੇੜੀ ਹੈ ਔਰ ਆਪਣੀ ਇਮਰਾਨ ਖਾਨ ਨਾਲ ਦੋਸਤੀ ਦਾ ਇਹ ਉਹਨਾਂ ਉਹਨਾਂ ਭਰਪੂਰ ਫਾਇਦਾ ਉਠਾਉਂਦੇ ਹੋਏ ਪੰਜਾਬੀ ਲੋਕਾਂ ਦੀ ਔਰ ਖਾਸ ਸਿੱਖ ਜਗਤ ਦੀ ਸੈਂਕੜੇ ਸਾਲ ਪੁਰਾਣੀ ਮੰਗ ਨੂੰ ਮਨਜ਼ੂਰ ਕਰਾਇਆ ਜਾਂ ਸਹਿਮਤੀ ਉਹਨਾਂ ਕੋਲ ਲਿੱਤੀ ਹੈਗੀ ਹੈ ਜੀ।
ਅੱਛਾ, ਗੱਲ ਗਾਂਧੀ, ਤੁਹਾਨੂੰ ਲੱਗਿਆ ਕੱਲ ਜਿਹੜਾ ਇਤਿਹਾਸਿਕ ਦਿਨ ਸੀ, ਕਿਤੇ ਨਾ ਕਿਤੇ ਰਾਜ ਰਾਜਨੀਤੀ ਦੀ ਭੇਟ ਚੜ
ਬਹੁਤ ਬਹੁਤ ਚੜਿਆ, ਬਹੁਤ ਰਾਜਨੀਤੀ ਚ ਹੋਈ ਹੈ ਉੱਥੇ ਜਿਹੜੀ ਕਿ ਨਹੀਂ ਸੀ ਹੋਣੀ ਚਾਹੀਦੀ। ਬੜਾ ਸੋਬਰ ਤੇ ਸਮਝਦਾਰੀ ਨਾਲ ਫੰਕਸ਼ਨ ਕਰਨਾ ਚਾਹੀਦਾ ਸੀਗਾ। ਉੱਥੇ ਕੋਈ ਆਪਸੀ ਦੂਸ਼ਣਬਾਜ਼ੀ ਦੇ ਵਿੱਚ ਨਹੀਂ ਸੀ ਪੈਣਾ ਚਾਹੀਦਾ, ਨਾ Congress ਨੂੰ ਨਾ ਅਕਾਲੀਆਂ ਨੂੰ। ਪਰ ਜੋ ਉੱਥੇ ਮੁਜ਼ਾਹਰਾ ਕੀਤਾ ਹੈਗਾ, ਉਹਨੇ ਸਾਰੇ ਪੰਜਾਬੀ ਦਾ ਸਿਰ ਹੈਗਾ ਉਹ ਨੀਵਾਂ ਕੀਤਾ ਦੁਨੀਆ ਭਰ ਵਿੱਚ ਔਰ ਸਾਰੇ ਸਾਰੇ ਪੰਜਾਬ ਵਿੱਚ ਵੀ ਤੇ ਹਿੰਦੁਸਤਾਨ ਵਿੱਚ ਵੀ।
ਤੁਹਾਨੂੰ ਲੱਗਦਾ ਕਿ ਹਰਪਾਲ ਚੀਮਾ ਜੀ ਨੂੰ ਬੁਲਾਉਣਾ ਚਾਹੀਦਾ ਸੀ, ਕਿਉਂਕਿ ਐਲਓਪੀ ਨੇ ਉਹ ਪ੍ਰੋਟੋਕੋਲ ਦੇ ਹਿਸਾਬ ਨਾਲ?
ਹਾਂ, ਬੁਲਾਉਣਾ ਚਾਹੀਦਾ ਸੀ, ਕਿਉਂ ਨਹੀਂ ਬੁਲਾਉਣਾ ਚਾਹੀਦਾ ਸੀਗਾ? ਬੁਲਾਉਣਾ ਚਾਹੀਦਾ ਸੀਗਾ।
ਅੱਛਾ, ਅ, ਹਰਸਿਮਰਤ ਕੌਰ ਬਾਦਲ ਵੀ ਜਦੋਂ ਅ, ਭਾਸ਼ਣ ਦੇਣ ਲੱਗੇ, ਉਦੋਂ ਅ, ਸੰਤ ਸਮਾਜ ਵੱਲੋਂ ਹੰਗਾਮਾ ਕੀਤਾ ਗਿਆ ਤੇ ਜਦੋਂ ਜਾਖੜ ਦੇਣ ਲੱਗੇ ਤਾਂ ਉਦੋਂ ਅਕਾਲੀਆਂ ਵੱਲ। ਤੁਹਾਨੂੰ ਲੱਗਦਾ ਹੈ ਕਿ ਉੱਥੇ ਹੰਗਾਮਾ ਕਰਨ ਦੀ ਕੋਈ ਜ਼ਰੂਰਤ ਸੀ?
ਨਹੀਂ, ਬਿਲਕੁਲ ਕੋਈ ਜ਼ਰੂਰਤ ਨਹੀਂ ਸੀ, ਕੋਈ ਜ਼ਰੂਰਤ ਨਹੀਂ ਸੀਗੀ। It was a function meant, ਬਿਲਕੁਲ ਵੱਖਰੀ ਤਰ੍ਹਾਂ ਦਾ ਫੰਕਸ਼ਨ ਸੀਗਾ, ਇੱਕ ਸ਼ੁਭ ਘੜੀ ਸੀਗੀ, ਇੱਕ ਇਤਿਹਾਸਕ ਦਿਨ ਸੀਗਾ। ਉਸ ਦਿਨ ਨੂੰ ਇਤਿਹਾਸਕ ਮਹੱਤਤਾ ਨੂੰ ਸਮਝਦੇ ਹੋਏ ਉਹਨੂੰ ਸ਼ਾਂਤੀਪੂਰਵਕ ਔਰ ਅਮਨ ਅਮਾਨ ਨਾਲ ਨਿਭਾਉਣਾ ਚਾਹੀਦਾ ਸੀਗਾ ਜੀ।
ਇੱਕ ਬਾਣੀ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਉਸ ਟਾਈਮ ਜਿਹੜੀ ਗਲਤੀ ਕੀਤੀ ਹਰਸਿਮਰਨ ਕੌਰ ਹਰਸਿਮਰਤ ਕੌਰ ਬਾਦਲ ਨੇ, ਉਹ ਹਰ ਵਾਰ ਕਹਿੰਦੇ ਨੇ ਕਿ ਤਲਬ ਕੀਤਾ ਜਾਵੇ, ਜਵਾਬ ਤਲਬ ਕੀਤਾ ਜਾਵੇ। ਤੁਹਾਨੂੰ ਲੱਗਦਾ ਕਿ ਹਰਸਿਮਰਤ ਕੌਰ ਬਾਦਲ ਤੋਂ ਵੀ ਜਥੇਦਾਰਾਂ ਨੂੰ ਅ, ਸ- ਅ, ਜਿਹੜਾ ਹੈ ਜਵਾਬ ਤਲਬ?
ਦੇਖੋ, ਜੇ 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 ਅਕਾਲ ਤਖਤ ਦੀ ਰਵਾਇਤ ਹੈਗੀ ਹੈ, ਸਭ ਵਾਸਤੇ ਬਰਾਬਰ ਚਾਹੀਦੀ ਹੈਗੀ ਹੈ। ਹਾਲਾਂਕਿ ਮੈਂ ਬਾਣੀ ਦਾ ਮਾਹਰ ਨਹੀਂ ਹੈਗਾ, ਨਾ ਮੇਰਾ ਧਰਮ ਧਰਮ ਖੇਤਰ ਹੈਗਾ, ਪਰ ਜੇ ਜੇਕਰ ਅਕਾਲ ਤਖਤ ਰਵਾਇਤ ਰਹੀ ਹੈ ਕਿ ਗਲਤ ਬਾਣੀ ਦੇ ਉਚਾਰਨ ਵਾਲਿਆਂ ਨੂੰ ਉੱਥੇ ਤਲਬ ਕੀਤਾ ਜਾਂਦਾ ਰਿਹਾ, ਤਾਂ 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 ਉਸ ਉਸ ਸਾਰਾ ਵੱਡਾ ਛੋਟਾ ਉਸ ਸਾਹਮਣੇ ਬਰਾਬਰ ਚਾਹੀਦੇ ਹੈ, ਤਾਂ ਉਹ ਜਿਹੜਾ ਬਰਾਬਰ ਦਾ ਵਿਵਹਾਰ ਚਾਹੀਦਾ, ਚਾਹੇ ਕੋਈ ਵਜ਼ੀਰ ਹੋਵੇ, ਚਾਹੇ ਕੋਈ ਫਕੀਰ ਹੋਵੇ।
ਨਵਜੋਤ ਸਿੰਘ।